ਲਾਟਰੀਆਂ ਤਾਂ ਹੋਰ ਵੀ ਪੈਂਦੀਆਂ ਬਾਹਰ।
ਪੰਡਤ ਜੀ ਕਹਿੰਦੇ ਨੇ ਆਪਣੇ ਮੁਕੱਦਰ ਨੂੰ ਮੌਕਾ ਦਿਓ, ਅਸੀਂ ਤਾਂ ਮੌਕਾ ਦੇਣਾ ਹੈ।
ਸਰ, ਮੇਰੀ ਗੱਲ ਨਹੀਂ ਸਮਝ ਰਹੇ ਹੋ। ਪੰਡਤ ਤਾਂ ਤੁਹਾਨੂੰ ਇਹ ਵੀ ਕਹਿ ਦੇਣਗੇ ਕਿ ਅਸੀਂ ਤੁਹਾਨੂੰ ਘਰ ਬੈਠੇ ਕਰੋੜਪਤੀ ਬਣਾ ਦੇਂਗੇ, ਤੁਸੀਂ ਘਰ ਬੈਠੇ ਕਰੋੜਪਤੀ ਬਣ ਜਾਓਗੇ?
ਨਹੀਂ ਨਹੀਂ, ਇਹਦੇ ਪਹਿਲੇ ਰਿਜ਼ਲਟ ਦੇਖਦੇ ਆ ਨਾ ਆਪਾਂ, ਇਹਨਾਂ ਨੇ ਪਿੱਛੇ ਜੋ ਕਿਹਾ ਉਹ ਡਰਾ ਨਿਕਲੇ ਨੇ।
ਕੀ ਪਤਾ ਮੈਂ ਹੋਵਾਂ।
ਤੁਸੀਂ ਦੁਨੀਆ ਨੂੰ ਬਣਾ ਰਹੇ ਹੋ, ਫਿਰ ਆਪਣੇ ਪਰਿਵਾਰ ਨੂੰ ਬਣਾਓ।
ਕੀ ਪਤਾ ਬਾਈ ਜੀ, ਛੇ ਕਰੋੜ ਦਾ ਪ੍ਰਾਈਜ਼ ਲੱਗੂਗਾ, ਪੰਜਾਹ ਲੱਖ ਰੁਪਏ ਮੈਨੂੰ ਗਵਰਨਮੈਂਟ ਤੋਂ ਬਣੂਗਾ। ਮੈਂ ਵੀ ਨਾਲ ਬਣ ਹੀ ਰਿਹਾ ਨਾ, ਮੈਂ ਵੀ ਨਾਲ ਬਣ ਰਿਹਾ। ਕੋਈ ਇਹ ਥੋੜਾ ਵੀ ਮੈਂ ਨਹੀਂ ਬਣ ਰਿਹਾ। ਜੇ ਇਹਨਾਂ ਨੂੰ ਹਜ਼ਾਰ ਰੁਪਏ ਦਾ ਪ੍ਰਾਈਜ਼ ਲੱਗਦਾ ਤਾਂ ਵੀ ਮੈਨੂੰ ਸੌ ਰੁਪਏ ਮਿਲਦਾ।
ਨਹੀਂ, ਲੋਕ ਕਹ ਰਹੇ ਸੋਸ਼ਲ ਮੀਡੀਆ ਤੇ ਤੁਸੀਂ ਇਹ ਠੱਗੀ ਦੀ ਦੁਕਾਨ ਖੋਲੀ ਹੋਈ ਹੈ।
ਵੀਰ ਜੀ, ਉਹਨਾਂ ਵਾਸਤੇ ਕਿਹੜਾ ਲੋਕ ਲੱਗੇ ਨੇ ਸੋਸ਼ਲ ਮੀਡੀਆ ਤੇ? ਕਹਿੰਦੇ ਨੇ ਜੋ ਉਹਨਾਂ ਨੇ ਚਾਲੀ ਸਾਲ ਚ ਕਮਾਇਆ, ਪੰਡਤ ਨੇ ਡੇਢ ਸਾਲ ਚ ਦੁਨੀਆ ਕਮਾ ਕੇ ਰੱਖਤੀ। ਤੇ ਹਜੇ ਤਾਂ ਟ੍ਰੇਲਰ ਹੈ। ਮੈਂ ਤੁਹਾਨੂੰ ਇੰਨਾ ਵਾਅਦਾ ਕਰਦਾ ਵੀ ਪੰਡਤ ਦੇ ਆਫਿਸ ਦੇ ਵਿੱਚ ਪੰਜ ਹਜ਼ਾਰ ਬੰਦੇ ਦੀ ਲਾਈਨ ਨਾ ਲੱਗੀ, ਫਿਰ ਕਦੇ ਸਾਹਿਬ ਨਾਲ ਦਾੜੀ ਮਨਾ ਦੇ ਘਰ ਦੇ ਵਿੱਚ। ਜੇਕਰ ਇੱਕ ਪੰਡਤਾਂ ਦੇ ਵਿੱਚ ਇੱਕ ਮੁੰਡੇ ਨੂੰ ਆਪਣਾ ਸੰਸਕ੍ਰਿਤ ਪੜ੍ਹਾਓ, ਸਾਡਾ ਕਰਮ ਆ, ਸਾਡਾ ਕੰਮ ਆ। ਜੇ ਪੰਡਤ ਨਹੀਂ ਪੱਤਰੀ ਦੇਖਣਗੇ, ਹੋਰ ਥੋੜ੍ਹਾ ਦੇਖੂ ਕੋਈ ਆ ਕੇ। ਵੀ ਇਹ ਉਹ ਪੰਡਤ ਹੈ ਜਿਹੜੇ ਪੰਡਤ ਨੂੰ ਕਿਸੇ ਟਾਈਮ ਕਿਸੇ ਨੇ ਡਿਬੇਟ ਤੇ ਚੈਨਲ ਕਰਿਆ ਸੀ ਤੇ ਚੈਨਲ ਤੋਂ ਡਿਬੇਟ ਤੋਂ ਭੱਜੇ ਸੀ ਲੋਕ ਵੱਡੇ, ਠੀਕ ਹੈ। ਤੇ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਟ੍ਰੇਲਰ ਆ, ਚੱਲਣ ਦੋ ਅਜੇ। ਜਦ ਮੈਂ ਚਾਲੀ ਚਾਲੀ ਸਾਲ ਦੇ ਬੰਦੇ ਹਿਲਾ ਕੇ ਰੱਖਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ। ਬਿਲਕੁਲ ਜੀ, ਅਸੀਂ ਇਸ ਟਾਈਮ ਖੜੇ ਹਾਂ ਲੁਧਿਆਣਾ ਵਿੱਚ। ਲੁਧਿਆਣਾ ਵਿੱਚ ਇੱਕ ਪੰਡਿਤ ਜੀ ਆਏ ਹੋਏ ਨੇ, ਜਿਹੜੇ ਕਹਿੰਦੇ ਨੇ ਆਪਣੇ ਭਵਿੱਖਬਾਣੀ ਨਾਲ ਜਾਂ ਆਪਣੇ ਕੈਲਕੂਲੇਸ਼ਨ ਨਾਲ ਲੋਕਾਂ ਨੂੰ ਕਰੋੜਪਤੀ ਬਣਾਉਂਦੇ ਆ। ਹਾਲਾਂਕਿ ਇੰਟਰਨੈਟ ਦਾ ਟਾਈਮ ਹੈ, ਤੁਸੀਂ ਖੁਦ ਸੋਚ ਸਕਦੇ ਹੋ ਕਿ ਅਸੀਂ ਕਿਸੇ ਭਵਿੱਖਬਾਣੀ ਨਾਲ ਕਰੋੜਪਤੀ ਬਣ ਸਕਦੇ ਹਾਂ ਜਾਂ ਨਹੀਂ ਬਣ ਸਕਦੇ। ਬੰਦਾ ਆਪਣੇ ਕਰਮਾਂ ਦੇ ਅਨੁਸਾਰ, ਆਪਣੇ ਕੰਮ ਦੇ ਅਨੁਸਾਰ ਕਰੋੜਪਤੀ ਬਣਦੇ ਨੇ। ਲੋਕ ਇੱਥੇ ਆਏ ਹੋਏ ਨੇ। ਸਰ, ਕੀ ਨਾਮ ਹੈ?
ਲਖਵਿੰਦਰ।
ਕਿੱਥੋਂ ਆਏ ਹੋ?
ਸਰੀ ਪਿੰਡ ਤੋਂ।
ਕੀ ਕਰਨ ਆਏ ਹੋ ਉੱਥੇ?
ਲਾਟਰੀ ਪਾਉਣ ਆਇਆ ਜੀ ਪੰਡਤ ਕੋਲੇ।
ਪੰਡਿਤ ਲਾਟਰੀ ਪਾਉਣ ਆਏ ਹੋ?
ਹਾਂਜੀ,
ਤੁਹਾਨੂੰ ਲੱਗਦਾ ਕਿ ਲੱਗ ਜਾਊਗੀ?
ਲੱਗ ਜੂਗੀ ਜੀ, ਨੈੱਟ ਤੋਂ ਦੇਖਦੇ ਇਹਨਾਂ ਨੂੰ, ਪੰਡਤ ਜੀ ਨੂੰ।
ਨਹੀਂ, ਨੈਟ ਇਹ ਨੈਟ ਇਹ ਥੋੜ੍ਹਾ ਸਾਬਿਤ ਕਰਦਾ ਕਿ ਤੁਹਾਡੀ ਲਾਟਰੀ ਲੱਗ ਜਾਊਗੀ।
ਉਹ ਬਸ ਆਪ।
ਜਿੰਨਾ ਕੁ ਦੇਖਿਆ ਉਹਨਾਂ ਜਿੰਨਾ ਕੁਝ ਦੇਖਿਆ ਅਸੀਂ, ਉਹਨਾਂ ਦੇ ਹਿਸਾਬ ਤੋਂ ਹੋਇਆ ਜੀ।
ਮਤਲਬ ਉਹਨਾਂ ਤੋਂ ਸਾਬਿਤ ਹੋਈ ਕਿ ਲਾਟਰੀ ਲੱਗੀ ਹੈ?
ਹਾਂਜੀ, ਲੱਗੀਆਂ ਜੀ।
ਤੇ ਤੁਹਾਨੂੰ ਮਤਲਬ ਤੁਸੀਂ ਕਿੰਨਾ ਕੁ ਵਿਸ਼ਵਾਸ ਕਰਦੇ ਇਹਨਾਂ ਸਭ ਚੀਜ਼ਾਂ ਤੇ ਕਿ ਲੱਗੂਗੀ ਲਾਟਰੀ?
ਅਸੀਂ ਸੌ ਪਰਸੈਂਟ ਉਮੀਦ ਕਰਦੇ ਹਾਂ ਜੀ। ਲੱਗੂਗੀ ਜੀ।
ਪਰ ਮੈਂ ਤਾਂ ਕਹਿੰਦਾ ਨਹੀਂ ਲੱਗਦੀ ਜੀ। ਤਾਂ
ਨਹੀਂ, ਹੁਣ ਆਪਣੀ ਕਿਸਮਤ ਅਜਮਾਉਣੀ ਚਾਹੀਦੀ ਹੈ ਜੀ।
ਪੰਡਤ ਉਹ ਪੰਡਤ ਜੀ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਜੋ ਮੈਂ ਮੂੰਹੋਂ ਗੱਲ ਕੱਢਤੀ, ਰੱਬ ਨੇ ਮੇਰੀ ਲਾਜ ਰੱਖੀ ਹੈ, ਉਸੇ ਵਿਸ਼ਵਾਸ ਨਾਲ ਅਸੀਂ ਆਏ।
ਉਹ ਪੂਰੀ ਹੋਈ ਹੈ।
ਨਹੀਂ ਨਹੀਂ ਪੂਰੀ ਹੋਈ ਤਾਂ ਫਿਰ ਪੰਡਿਤ ਜੀ ਕਿਉਂ ਨਹੀਂ ਕਰੋੜਪਤੀ ਬਣ ਜਾਂਦੇ?
ਉਹ ਕਰੋੜਪਤੀ ਬਣਾਉਂਦੇ ਨੇ, ਉਹ ਕਰੋੜਪਤੀਆਂ ਤੋਂ ਵੀ ਉੱਪਰ ਨੇ ਜੀ, ਕਰੋੜਪਤੀ ਬਣਾ ਤਾਂ ਰਹੇ ਨੇ ਨਾ।
ਉਹ ਇਹ ਤਾਂ ਆਪਣੀ ਕਿਸਮਤ ਵੀ ਬਣਾਉਂਦੇ ਜੀ।
ਤੇ ਮੈਂ ਕਹਿੰਦਾ ਮੈਂ ਤੁਹਾਨੂੰ ਕਰੋੜਪਤੀ ਬਣਾ ਦਿੰਦਾ।
ਫਿਰ ਤੁਸੀਂ ਬਣਾ ਦਿਓ ਸਾਨੂੰ।
ਫਿਰ ਤੁਸੀਂ ਕੋਈ ਗੱਲ ਨਹੀਂ, ਤੁਹਾਡੇ ਕੋਲ ਵੀ ਆ
ਫਿਰ ਆਪਾਂ
ਨਹੀਂ ਨਹੀਂ,
ਜਾਂਗੇ ਜੀ।
ਟਿਕਟ ਆਪਾਂ ਟਿਕਟ ਪਾਉਣ ਨੂੰ ਰਹਿਣ ਦੇਣੇ, ਤੁਸੀਂ ਦੇ ਦਿਓ ਕਰੋੜਪਤੀ।
ਮੈਂ ਮੈਂ ਝੂਠ ਬੋਲ ਰਿਹਾ? ਮਤਲਬ ਮਤਲਬ ਤੁਸੀਂ ਇਹ ਸੋਚਦੇ ਹੋ ਕਿ ਤੁਸੀਂ ਤੁਸੀਂ ਕਰੋ ਕਰੋੜਪਤੀ ਬਣਨਾ ਹੈ।
ਉਹ ਹਾਂਜੀ, ਬਾਨਾ ਕਰੋੜ।
ਅਸੀਂ ਆਪਣੀ ਕਿਸਮਤ ਅਜਮਾਉਣ ਆਏ ਆ ਜੀ। ਲਾਟਰੀਆਂ ਤਾਂ ਹੋਰ ਵੀ ਪੈਂਦੀਆਂ ਬਾਹਰ।
ਜਿਵੇਂ ਉਹ ਪੰਡਤ ਜੀ ਕਹਿੰਦੇ ਨੇ ਆਪਣੇ ਮੁਕੱਦਰ ਨੂੰ ਮੌਕਾ ਦਿਓ, ਅਸੀਂ ਤਾਂ ਮੌਕਾ ਦੇਣਾ ਹੈ।
ਸਰ, ਮੇਰੀ ਗੱਲ ਨਹੀਂ ਸਮਝ ਰਹੇ ਹੋ। ਪੰਡਤ ਤਾਂ ਤੁਹਾਨੂੰ ਇਹ ਵੀ ਕਹਿ ਦੇਣਗੇ ਕਿ ਅਸੀਂ ਤੁਹਾਨੂੰ ਘਰ ਬੈਠੇ ਕਰੋੜਪਤੀ ਬਣਾ ਦੇਂਗੇ, ਤੁਸੀਂ ਘਰ ਬੈਠੇ ਕਰੋੜਪਤੀ ਬਣ ਜਾਓਗੇ?
ਨਹੀਂ ਨਹੀਂ, ਇਹਦੇ ਪਹਿਲੇ ਰਿਜ਼ਲਟ ਦੇਖਦੇ ਆ ਨਾ ਆਪਾਂ। ਇਹਨਾਂ ਨੇ ਪਿੱਛੇ ਜੋ ਕਿਹਾ ਉਹ ਡਰਾ ਨਿਕਲੇ ਨੇ। ਬਹੁਤ ਸਾਰੇ ਲੋਕ ਇਹਨਾਂ ਨੇ ਕਰੋੜਪਤੀ, ਲੱਖਪਤੀ।
ਹੋ ਸਕਦਾ ਤੁੱਕਾ ਤੁੱਕਾ ਲੱਗ ਗਿਆ ਹੋਵੇ।
ਨਹੀਂ, ਤੁੱਕਾ ਨਹੀਂ, ਹਮੇਸ਼ਾ ਤੁੱਕਾ ਨਹੀਂ ਲੱਗਦਾ, ਕੋਈ ਨਾ ਕੋਈ ਗੱਲ ਤਾਂ ਹੈਗੀ ਆ।
ਇਹ ਵਿਸ਼ਵਾਸ ਹੈਗਾ ਤੁਹਾਨੂੰ?
ਹਾਂਜੀ ਹਾਂ, ਬਿਲਕੁਲ।
ਮੈਨੂੰ ਤਾਂ ਨਹੀਂ ਲੱਗਦਾ ਜੀ।
ਆ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਇਆ, ਵਿਸ਼ਵਾਸ ਕਰਕੇ ਹੀ ਆਇਆ।
ਤੁਹਾਨੂੰ ਲੱਗਦਾ ਕਿ ਤੁਹਾਡੀ ਲੱਗੂਗੀ ਜਾਂ ਉਹ ਬੰਦੇ ਦੀ ਲੱਗੂਗੀ?
ਇਹ ਨਹੀਂ ਹੁੰਦਾ, ਉਮੀਦ ਤੇ ਦੁਨੀਆ ਕਾਇਮ ਹੈ। ਹੁਣ ਜਿੰਨੇ ਵੀ ਉਰੇ ਆਏ ਨੇ, ਆਸ ਲੈ ਕੇ ਤਾਂ ਆਏ ਨੇ ਨਾ। ਸੋ ਆਹ ਗੱਲ।
ਬਿਲਕੁਲ ਜੀ, ਆ ਲੋਕ ਨੇ ਲਾਟਰੀ ਪਾਣ ਆਏ ਨੇ, ਪੰਡਤ ਜੀ ਵੀ ਸਾਡੇ ਕੋਲ ਖੜੇ ਨੇ। ਆ ਫੜ ਲਿਆ ਜੀ ਪੰਡਤ ਜੀ ਨੂੰ। ਪੰਡਤ ਜੀ ਲੋ
ਪਹਿਲਾਂ ਪਹਿਲਾਂ ਮੈਨੂੰ ਇਹ ਦੱਸੋ
ਬਾਕੀ ਜਿਹੜੀ ਮੇਨ ਗੱਲ ਹੈ ਜੀ,
ਹਾਂ
ਵੀ ਤੁਸੀਂ
ਜਿਹੜੀ ਮੇਨ ਗੱਲ ਹੈ, ਜਿਹੜਾ ਇਹਨਾਂ ਦਾ ਬੋਲਣ ਦਾ ਸਟਾਈਲ ਹੈ ਨਾ ਜੀ, ਮੈਂ ਖੁਦ ਮੈਥ ਟੀਚਰ ਹਾਂ, ਮੈਨੂੰ ਉਹ ਬੜਾ ਵਧੀਆ ਲੱਗਦਾ ਹੈ ਵੀ ਗੱਲ ਕੋਈ ਹੇਰ ਫੇਰ ਨਹੀਂ ਕਰਦੇ।
ਨਹੀਂ, ਬੋਲਣ ਦਾ ਸਟਾਈਲ, ਬੋਲਣ ਦੇ ਸਟਾਈਲ ਨਾਲ ਕਰੋੜਪਤੀ ਬੰਦਾ ਥੋੜਾ ਬਣ ਜਾਂਦਾ ਹੈ।
ਨਹੀਂ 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 ਨਹੀਂ, ਇੱਕ ਗੱਲ ਹੁੰਦਾ ਵੀ ਸਿੱਧੀ ਕਹਿ ਦੇਣੀ ਹੈ, ਅਲਝਾਉਣੇ ਨਹੀਂ ਹੈਗੇ ਲੋਕ, ਜੋ ਸੱਚਾਈ ਹੈ ਉਹ ਕਹਿ ਦੇਣੀ ਹੈ, ਕਿੱਡੀ ਬੜੀ
ਜੋ ਸੱਚਾਈ ਹੈ ਉਹ ਕਹਿਣੀ ਹੈ।
ਓਏ ਹੋਏ, ਸੱਚਾਈ ਤਾਂ ਇੱਕ ਪਲਾਨਿੰਗ ਨਾਲ ਸਭ ਕੁਝ ਹੋ ਰਿਹਾ ਹੈ।
ਗੱਲ ਹੈ।
ਮੇਰੀ ਗੱਲ ਸੁਣੋ, ਜੇ ਮੇਰੇ 'ਚ ਕੋਈ ਗੱਲਬਾਤ ਆ, ਵੱਡੇ ਵੱਡੇ ਸਟਾਕਿਸਟ ਮੇਰੇ ਖਿਲਾਫ ਬੋਲ ਰਹੇ ਨੇ, ਚਾਲੀ ਚਾਲੀ ਸਾਲ ਵਾਲੇ ਕਿਉਂ ਬੋਲ ਰਹੇ ਨੇ? ਆ ਇਕੱਠ ਕਿਉਂ ਆ? ਕਿਉਂ ਮੇਰੇ ਕੋਲ ਨਾਮ ਲੈ ਲਓ ਤੁੱਕਾ?
ਪੰਡਤ ਜੀ, ਤੁੱਕਾ ਤੁੱਕਾ ਲੱਗ ਸਕਦਾ ਹੈ।
ਫਿਰ ਉਹ ਕਿਉਂ ਨਹੀਂ ਲਾਉਂਦੇ? ਪੰਡਤ ਵੀ ਦੇ ਦੇਣਾ ਬਿਠਾ ਲੈਣਾ, ਉਹ ਕਿਉਂ ਨਹੀਂ ਲਾਉਂਦੇ ਤੁੱਕਾ?
ਨਹੀਂ ਤਾਂ ਅਸੀਂ, ਸਾਨੂੰ ਮੌਕਾ ਲੈ ਮੌਕਾ ਮਿਲੇ ਤਾਂ ਅਸੀਂ ਬਿਠਾਵਾਂਗੇ ਵੀ।
ਬਾਈ ਜੀ, ਜਿਸ ਦਿਨ ਦੀ ਮੇਰੇ ਜਿਸ ਦਿਨ ਦੀ ਪੱਤਰਕਾਰ ਸਾਹਿਬ, ਤੁਸੀਂ ਪਹਿਲਾਂ ਇਹ ਦੱਸੋ ਵੀਡੀਓ ਐਂਟੀ ਕਰਨਾ ਹੈ ਕਿ ਮੇਰੇ ਪੱਖ 'ਚ ਕਰਨਾ ਹੈ?
ਨਹੀਂ, ਐਂਟੀ ਨਹੀਂ ਕਰਨਾ ਹੈ, ਅਸੀਂ ਸੱਚ ਦਿਖਾਣਾ ਹੈ ਲੋਕ ਲੋਕਾਂ ਦਾ।
ਪਹਿ- ਫਿਰ ਸੱਚ ਤੁਹਾਡੇ ਸਾਹਮਣੇ ਆ, ਸੱਚ ਤੁਹਾਡੇ ਸਾਹਮਣੇ ਆ ਸਰ, ਕੋਈ ਪਰਦਾ ਨਹੀਂ, ਕੋਈ ਕਿਸੇ ਤੋਂ ਐਕਸਟਰਾ ਪੈਸੇ, ਜਿਵੇਂ ਉਹ ਕਹਿ ਰਹੇ ਨੇ ਪੰਡਤ ਐਕਸਟਰਾ ਪੈਸੇ ਲੈਂਦਾ, ਕੋਈ ਕਹਿ ਦਿਖਾ ਦੇ ਐਕਸਟਰਾ ਪੈਸੇ ਲੈਂਦਾ, ਠੀਕ ਹੈ। ਤੇ ਜਿੰਨੀ ਵੀਡੀਓ ਪਾਈ ਨੇ, ਜਿਹੜੀ ਰਾਸ਼ੀ 'ਚ ਕਿਹਾ, ਨਾਮ ਲੱਗਿਆ ਕਿ ਨਹੀਂ ਲੱਗਿਆ ਤੁਸੀਂ ਦੱਸੋ। ਤੁਹਾਡੇ ਚੈਨਲ ਦੀ ਵੀਡੀਓ ਸੇ ਦੱਸੋ ਪੱਤਰਕਾਰ ਸਾਹਿਬ।
ਨਹੀਂ ਨਹੀਂ ਪੰਡਤ ਜੀ, ਉਹ ਤਾਂ ਉਹ ਤਾਂ
ਤੇ ਦੂਜੀ ਗੱਲ ਹੋਰ ਸੁਣੋ, ਇਸ ਵਾਰ ਇੱਕ ਕਰੋੜ ਦਾ ਪ੍ਰਾਈਜ਼ ਲੱਗਿਆ, ਲੱਗਿਆ ਕਿ ਨਹੀਂ? ਬਠਿੰਡੇ ਲੱਗਿਆ, ਤੇ ਉਹ ਲੱਗਿਆ ਤੁਲਾ ਰਾਸ਼ੀ। ਤੁਲਾ ਰਾਸ਼ੀ ਮੈਂ ਕਿਹਾ ਸੀ, ਉੱਥੇ ਉਹਨਾਂ ਨੇ ਕੀ ਕਰਿਆ, ਆਪਣਾ ਫਾਰਮ ਕਿਸੇ ਹੋਰ ਦੇ ਨਾਂ ਤੇ ਭਰ ਰਹੇ ਨੇ ਵੀ ਪੰਡਤ ਦੀ ਭਵਿੱਖਬਾਣੀ ਝੂਠੀ ਕਰਨੀ ਹੈ, ਪਰ ਪੱਤਰਕਾਰ ਪਹੁੰਚੇ ਉੱਥੇ, ਲਾਈਵ ਦੇ ਵਿੱਚ ਉਹਨਾਂ ਦਾ ਨਾਮ ਬੋਲਿਆ ਗਿਆ। ਲੋਕ ਤਾਂ ਕੋਸ਼ਿਸ਼ਾਂ ਕਰ ਰਹੇ ਨੇ ਹਰਾਉਣ ਦੀ, ਪਰ ਹਟਦੇ ਨਹੀਂ।
ਨਹੀਂ ਪ- ਪੰਡਤ ਜੀ, ਤੁਸੀਂ ਕਰੋੜਪਤੀ ਬਣ ਜਾਓ, ਆਪਣੇ ਰਿਸ਼ਤੇਦਾਰਾਂ ਨੂੰ ਬਣਾ ਦਿਓ।
ਕੀ ਪਤਾ ਮੈਂ ਹੋਵਾਂ, ਕੀ ਪਤਾ ਮੇਰੀ ਡਿਊਟੀ ਲੋਕਾਂ ਨੂੰ ਬਣਾਉਣ ਤੇ ਲਾਈ ਹੋਵੇ, ਮੈਂ ਨਾ ਬਣਾ, ਕੀ ਪਤਾ ਮੈਂ ਹੋਵਾਂ, ਕੀ ਪਤਾ ਮੈਂ।
ਨਹੀਂ ਨਹੀਂ, ਤੁਸੀਂ ਦੁਨੀਆ ਨੂੰ ਬਣਾ ਰਹੇ ਹੋ, ਫਿਰ ਆਪਣੇ ਪਰਿਵਾਰ ਨੂੰ ਬਣਾਓ।
ਬਾਈ ਜੀ, ਛੇ ਕਰੋੜ ਦਾ ਪ੍ਰਾਈਜ਼ ਲੱਗੂਗਾ, ਪੰਜਾਹ ਲੱਖ ਰੁਪਏ ਮੈਨੂੰ ਗਵਰਨਮੈਂਟ ਤੋਂ ਬਣੂਗਾ। ਮੈਂ ਵੀ ਨਾਲ ਬਣ ਹੀ ਰਿਹਾ ਨਾ, ਮੈਂ ਵੀ ਨਾਲ ਬਣ ਰਿਹਾ। ਕੋਈ ਇਹ ਥੋੜਾ ਵੀ ਮੈਂ ਨਹੀਂ ਬਣ ਰਿਹਾ। ਜੇ ਇਹਨਾਂ ਨੂੰ ਹਜ਼ਾਰ ਰੁਪਏ ਦਾ ਪ੍ਰਾਈਜ਼ ਲੱਗਦਾ ਤਾਂ ਵੀ ਮੈਨੂੰ ਸੌ ਰੁਪਏ ਮਿਲਦਾ।
ਨਹੀਂ, ਲੋਕ ਕਹ ਰਹੇ ਸੋਸ਼ਲ ਮੀਡੀਆ ਤੇ ਤੁਸੀਂ ਇਹ ਠੱਗੀ ਦੀ ਦੁਕਾਨ ਖੋਲੀ ਹੋਈ ਹੈ।
ਵੀਰ ਜੀ, ਉਹਨਾਂ ਵਾਸਤੇ ਕਿਹੜਾ ਲੋਕ ਲੱਗੇ ਨੇ ਸੋਸ਼ਲ ਮੀਡੀਆ ਤੇ? ਤੁਸੀਂ ਮੇਰੇ ਕੋਲ ਤਾਂ ਆਏ ਹੋ ਜੇ ਵਿੱਚ ਕੋਈ ਗੱਲਬਾਤ ਆ, ਉਹਨਾਂ ਦੇ ਕੋਲ ਨਹੀਂ ਆਉਂਦੇ। ਤੁਸੀਂ ਬੁਲਾਏ ਤੇ ਨਹੀਂ ਆਉਂਦੇ, ਮੇਰੇ ਕੋਲ ਆਪ ਆ ਰਹੇ ਹੋ। ਇਹ ਦੇਖੋ, ਸੋਸ਼ਲ ਮੀਡੀਆ ਤੇ ਉਹ ਵੀ ਆ ਰਹੇ।
ਨਹੀਂ ਤਾਂ ਅਸੀਂ ਪੰਡਤ ਜੀ, ਅਸੀਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਤੁਹਾਡੇ ਕੋਲ ਕਿਹੜੀ ਗਿੱਦੜ ਸਿੰਗੀ ਹੈ ਜਿਸ ਕਰਕੇ ਤੁਸੀਂ ਲੋਕਾਂ ਨੂੰ ਕਰੋੜਪਤੀ ਬਣਾ ਰਹੇ ਹੋ।
ਗਿੱਦੜ ਸਿੰਘ ਇਮਾਨਦਾਰੀ ਆ, ਲੋਕਾਂ ਨੂੰ ਫੋਨ ਕਰਦੇ ਆ, ਚਾਹੇ ਛੋਟਾ ਪ੍ਰਾਈਜ਼ ਲੱਗੇ ਚਾਹੇ ਵੱਡਾ।